ਵੀ ਜਿਹੜੀਆਂ ਮੇਰੇ ਨਾਲ ਲੁਕਣਗੀਆਂ।
ਹਾਂ
ਦੋ ਬੀਬੀਆਂ ਮਾਨਸਾ ਕਨੀ ਦੀਆਂ ਸਗੀਆਂ ਭੈਣਾਂ ਨੇ ਹੱਥ ਖੜੇ ਕਰਤੇ, ਕਹਿੰਦੀਆਂ ਬਾਬਾ ਜੀ ਅਸੀਂ ਲੁਕਾਂਗੇ ਤੁਹਾਡੇ ਨਾਲ ਗੁਫਾ 'ਚ।
ਹਾਂ
ਬਾਬਾ ਜੀ ਉਹਨਾਂ ਨਾਲ ਲੁਕ ਗਏ ਗੁਫਾ 'ਚ।
ਅੱਛਾ ਹਾਂ
ਤਿੰਨ ਘੰਟੇ ਸੰਗਤ ਨੂੰ ਤਾਂ ਚਾਚੀ ਤੇ ਹੀ ਨਹੀਂ ਹੈਗੇ, ਤੇ ਆਉਣਗੇ ਕਿੱਥੋਂ ਐਡੇ ਮਹਾਂਪੁਰਸ਼ ਹਨਾ।
ਅੱਛਾ
ਬਈ ਭਾਲੀ ਗਏ ਭਾਲੀ ਗਏ, ਹੱਬ ਕੇ ਬਹਿ ਗਏ ਛੇਕੜ ਨੂੰ।
ਹਾਂ।
ਚੌਥੇ ਘੰਟੇ ਕੇਨੂ ਵਾਲੇ ਬਾਗ ਚੋਂ ਉੱਥੇ ਆਏ, ਨਾਲੇ ਬਾਬਾ ਜੀ।
एक रूप अनेक स्वरूप, हरेक रूप में तेरा ही रूप।
ਆ ਮੰਮੀ ਜੀ, ਚਾਹ ਪੀ ਲਓ।
एक रूप अनेक स्वरूप, हरेक रूप में तेरा ही रूप। एक ਰੂਪ।
ਆ ਕੋਈ ਮੱਖੀ ਮੁੱਖੀ ਪੈ ਜੂਗੀ ਮੰਮੀ ਜੀ, ਚਾਹ ਪੀ ਲਓ ਪਹਿਲਾਂ।
ਕੁੜੇ ਤੇਰਾ ਬਾਪ ਕਿੱਥੇ ਗਿਆ?
ਅੰਦਰ ਹੀ ਤਾਂ ਹੈਗਾ ਮੰਮੀ।
ਜਪਨਾ ਅੰਗ ਸੰਗ ਚਾ ਲਿਆ ਦੇ ਕੁੜੇ ਆਪਣੇ ਬਾਪ ਨੂੰ ਵੀ। ਤਾਂ ਫੇ ਦਾਰੂ ਪਾ ਲਈ, ਦਾਰੂ ਤਾਂ ਫੇ ਪਾ ਲਈ।
ਹੈ ਕਿਹੜਾ ਭੈਣ ਦਾ ਖਸਮ ਕਹਿੰਦਾ ਦਾਰੂ ਪਾਲੀ ਨੂੰ?
ਅਕਲ ਦਾ ਮੁਸ਼ਕ ਤਾਂ ਆਈ ਜਾਂਦਾ। ਤੂੰ ਟਲ ਜਾ, ਟਲ ਜਾ, ਚੱਜ ਦੇ ਕੰਮ ਕਰ ਲਾ। ਆਪ ਵੀ ਛਿੱਤਰ ਖਾਏਂਗਾ ਜੇ ਕਿਸੇ ਨੇ ਸ਼ਿਕਾਇਤ ਕਰ ਲਈ ਤਾਂ ਜਵਾਕਾਂ ਦੇ ਵੀ ਖਵਾਏਂਗਾ।
ਕੋਈ ਸ਼ਿਕਾਇਤ ਕਰੇ ਨਾ ਕਰੇ, ਤੂੰ ਪਹਿਲਾਂ ਭੈਣ ਕਢਾਵੇਂਗੀ ਹੈ?
ਅੱਗੇ ਤਾਂ ਇੰਨੇ ਸਾਲਾਂ ਦਾ ਮੂਤ ਪੀਣਾ ਕੱਢ ਕੱਢ, ਅੱਗੇ ਤਾਂ ਮੈਂ ਇੰਨੇ ਸਾਲਾਂ ਦੀ ਸ਼ਿਕਾਇਤ ਕੀਤੀ ਨਹੀਂ, ਨਾਲ ਕਢਾਉਂਦੀ ਰਹੀ ਆ ਤੇਰੇ।
ਨਾਲ ਕਢਾਉਂਦੀ ਰਹੀ ਨਾਲੇ ਹੋਰ। ਕਿਉਂ ਚਵਲਾ ਮਾਰਦੇ ਤੂੰ?
ਹਟ ਜਾ ਹੁਣ,
ਕਿਉਂ ਚਵਲਾ ਮਾਰਦੇ ਤੂੰ? ਹੈ
ਤੂੰ ਮਾਰਦਾ ਨਹੀਂ ਚੌਰਿਆ, ਹਟ ਜਾ, ਇਹ ਸਿੱਧੇ ਕੰਮ ਕੋ ਕਰ ਲਾ।
ਤੜਕੀ ਮੇਰੇ ਸਲ ਦੀ ਪਾਥੀ ਵਰਗੇ ਮੂੰਹ ਤੋਂ ਬੋਲਣ ਲੱਗ ਜੂ।
ਪਾਪਾ ਜੀ ਲਓ ਚਾਹ।
ਇਹ ਖਸਮ ਦੀ।
ਭੌਂਕਦਾ ਕੁੱਤੇ ਵਾਂਗੂ।
ਆ ਲੱਡੂ ਵੀ ਖਾ ਲਿਓ ਨਾ।
ਲੱਡੂ ਕੌਣ ਦੇਗਾ ਭਾਈ?
ਲੱਡੂ ਮੈਂ ਲਿਆਂਦੇ ਸੀ ਰੋਡਾ ਬੀਟਰ ਨਿਕਲਣ ਦੀ ਖੁਸ਼ੀ ਵਿੱਚ।
ਝੋਤੀ ਬਣੀਆਂ ਰੋਠਾ ਫੀਟਰ ਦੀ ਨਾਲੇ ਹੋਰ।
ਮੈਂ ਤਾਂ ਸਮਾਧੀ ਮੱਥਾ ਵੀ ਟੇਕ ਆਂਦਾ।
ਉਹ ਭੈਣ ਦੇ ਖਸਮ ਦੇ, ਕਿਉਂ ਰੌਲਾ ਪਾਈ ਜੰਨੀ ਐ? ਕਿਉਂ ਦੱਸਦੇ ਸ਼ਰੀਕਾਂ ਨੂੰ ਤੂੰ? ਕਿਉਂ ਨਹੀਂ ਤੇਰੇ ਗੱਲ ਹਾਜ਼ਮੇ ਆਉਂਦੀ?
ਕੀ ਗੱਲ, ਲੋਕਾਂ ਨੂੰ ਇੰਨੇ ਇੰਨੇ ਨਾਮ ਨਿਕਲਦੇ, ਲੋਕੀ ਤਾਂ ਢੋਲ ਨਾਲ ਲਿਆਉਂਦੇ ਆ ਨਾ, ਅਸੀਂ ਲੋਕਾਂ ਨੂੰ ਦੱਸੀਏ ਵੀ ਨਾ। ਨਾ ਲਿਆਂਦਾ ਕਾਤੇ ਨਹੀਂ ਗਿਆ ਤੀ?
ਛੋਟਾ ਦਿੰਦੇ ਦੀ ਕਹਿੰਦੇ ਛੋਟਾ ਸਾਡੇ ਕੋਲ ਤਾਂ ਛੇ ਫੁੱਟ ਹੈ।
ਫੇਰ
ਤੇ ਮੁੰਡਾ ਕਹਿੰਦਾ ਕਹਿੰਦਾ ਬਾਪੇ ਜੇ ਲੈਣ ਗਿਆ, ਕਹਿੰਦਾ ਫਿਰ ਅੱਠ ਫੁੱਟਾ ਲੈ ਕੇ, ਅੱਠ ਫੁੱਟਾ ਕਹਿੰਦੇ ਭਰਪੂਰ ਸਿੰਘ ਦੇ ਪੰਜ ਚਾਰ ਦਿਨ ਤੱਕ ਦੇ ਦਾਂਗੇ ਤੈਨੂੰ।
ਕਦੋਂ ਦੇਣਗੇ?
ਪੰਜ ਚਾਰ ਦਿਨ ਤੱਕ ਦੇ ਦੇਣਗੇ। ਵਾਲੇ ਕਾਚ ਕੱਪੜਾ ਇਹਨੇ ਗੂਠੇ ਇਕੱਠੇ ਲਵਾਏ ਨੇ ਹਲੇ ਮੇਰੇ ਤੋਂ ਉਹਨਾਂ ਨੇ, ਸੁਸਾਇਟੀ ਵਾਲੇ ਨੇ, ਸਰਕਾਰੀ ਕੰਮ ਹੁੰਦੇ ਨੇ ਉਹੀ ਹੋ ਜਾਂਦੇ ਨੇ ਕਿਤੇ ਇਹ।
ਪਤਾ ਨਹੀਂ ਕਿੰਨੇ ਕੁ ਕਾਗਜ਼ ਭਰਾਉਣੇ ਆ।
ਨਾਲੇ ਰੰਗ ਦੀ ਬਸੰਤੀ ਰੰਗ ਭੈਣ ਦੇ ਨੇ ਸੰਗ ਦੇ ਰੰਗਾ ਜਾਂਦੀ।
ਫੇਰ
ਫਿਰ ਕੀ, ਮੈਂ ਕਿਹਾ ਮੈਨੂੰ ਤਾਂ ਹਰਾ ਰੰਗ ਦਿਓ ਭਈ ਕਿਸਾਨਾਂ ਵਾਲਾ ਸਾਡਾ।
ਚਾਹੇ ਰੰਗ ਲਿਆਈ ਹਰਾ, ਚਾਹੇ ਲਿਆਈ ਸੰਤਰੀ, ਚਾਹੇ ਨੀਲਾ, ਚਾਹੇ ਪੀਲਾ, ਬਸ ਮੇਰੇ ਸਤਿਗੁਰ ਨਰਾਲੇ ਬਾਬੇ ਦਾ ਨਾਰਾ ਜ਼ਰੂਰ ਲਿਖਾ ਲਈ। ਜਪਨਾਮ
ਆਪਣਾ ਨਾਰਾ ਕਾਹਨੂੰ ਲਿਖਿਆਉਂਦਾ ਚਾਚੀ ਇਹ? ਇਹ ਤਾਂ ਜੇ ਲਿਖਿਆ ਕੇ ਵੀ ਲਿਆ, ਬਗਾਨਾ ਨਾਰਾ ਲਿਖਿਆ ਕੇ ਲਿਆਊ।
ਉਹ ਆ ਗਿਆ ਟੋਬੇ ਦਾ ਗਬਾ ਡੱਡੂ।
ਜਪ ਨਾਮ ਚਾਚੀ।
ਨਾ ਭੈਣ ਦੇ ਕਢਾਵੇ ਜੇ ਤੈਨੂੰ ਕੰਮ ਹੈ ਕੋਈ, ਨਾ ਇਹਨੂੰ ਮੇਰੇ ਸਾਲ ਮਲੰਗ ਨੂੰ ਕੰਮ ਹੈ ਕੋਈ।
ਜਪਨਾਮ ਬੱਗੜਾ।
ਠੀਕ ਆ ਚਾਚੀ।
ਹੂੰ
ਠੀਕ ਆ, ਬਹਿ ਜਾ।
ਠੀਕ ਨੂੰ ਮੇਰੇ ਸਾਲ ਪਲੇਗ ਪਈ ਐ ਇਹਨੂੰ।
ਲੇਖ ਨਿਕਲੇ ਸਾਡੇ ਦੁਸ਼ਮਣਾਂ ਨੂੰ, ਇਹਨੂੰ ਕਾਹਨੂੰ ਨਿਕਲੇ?
ਆਈਂ ਗਾਲਾਂ ਕੱਢਦਾ ਚਾਚੀ ਮੈਨੂੰ ਤਾਂ ਚੌਵੀ ਘੰਟੇ। ਮੈਂ ਤਾਂ ਗੁੱਸੇ ਕਰਨੋਂ ਹਟ ਗਿਆ, ਮੈਂ ਕਿਹਾ ਮੇਰੇ ਪਿਓ ਵਰਗਾ।
ਚੱਲ
ਚੱਲ
ਉਹ ਲੈ ਕਾਹਨੂੰ ਇਹਨੂੰ
ਚੱਲ ਵਧਾਈਆਂ ਚਾਚੀ ਤੈਨੂੰ ਰੋਡਾ ਫੀਟਰ ਦੀਆਂ ਪਹਿਲਾਂ ਤਾਂ।
ਸਵਾ ਵਧਾਈਆਂ ਭਾਈ।
ਹਾਂ, ਵਾਧਾ ਕਰੇ ਤੁਹਾਨੂੰ ਹੈ।
ਹੋਰ ਰੱਬ ਤੈਨੂੰ ਵੀ ਵਧਾਵੇ ਨਰਾਲਾ ਬਾਬਾ ਸਤਿਗੁਰ।
ਹਾਂ
ਬਾਈ ਚਾਹ ਲਿਆ ਦਾ।
ਤੈਨੂੰ ਕਿਹਨੇ ਦੱਸਤਾ ਓਏ?
ਬਾਈ, ਚਾਹ ਲਿਆਂਦਾ ਤੁਹਾਨੂੰ?
ਹੈ
ਮੈਨੂੰ ਬੱਬੂ ਮਿਲਿਆ ਦੀ ਨਾ, ਚਾਹ ਤਾਂ ਰਹਿਣ ਦੇ ਬਾਈ, ਮੈਂ ਕਈ ਘਰਾਂ ਦੇ ਵੀ ਆਇਆ, ਮੈਂ ਤਾਂ ਪਰਚੀਆਂ ਜਿਹੀਆਂ ਕੱਟਦਾ ਫਿਰਦਾ ਸੀ ਅੱਜ।
ਭੈਣ ਦਾ ਖਸਮ ਦੇ ਕਾਹਨੂੰ ਜ਼ਬਾਨ ਟਿਕਦੀ ਆ ਮੇਰੇ ਸਾਲੇ ਦੀ ਲੋਤਰੋ, ਸਾਰੇ ਪਿੰਡ ਤੇ ਕਾਤਾ ਮੇਰੇ ਸਾਲਿਆਂ ਨੇ।
ਬੱਬੂ ਮਿਲਿਆ ਦੀ, ਉਹਨੇ ਦੱਸਿਆ ਦੀ ਮੈਨੂੰ। ਮੈਂ ਕਿਹਾ ਚੱਲ ਵਧੀਆ ਭਾਈ।
ਬਈ ਦੇਖ ਲੈ, ਸਤਿਗੁਰ ਨਰਾਲੇ ਬਾਬੇ ਨੇ ਇਕਵੰਜਾ ਹਜ਼ਾਰ ਦੇ ਬਸਤਰ ਲਿਆ ਕੇ ਰੱਖੇ ਸੀ, ਚੱਕ ਕੇ ਮੰਗਤੇ ਨੂੰ ਫੜਾਤੇ ਨੇ ਚੌਰੇ ਨੇ, ਤੇ ਉਹਨੇ ਬਾਬੇ ਨੇ ਇਹਨੂੰ ਰੋਡਾ ਫਿੱਟਰ ਦੇ ਦਿੱਤਾ।
ਉਹ ਤਾਂ ਫੇਰ ਵੀ ਨਹੀਂ ਮਾੜੀ ਕਰਦਾ ਚਾਚੀ ਕਿਸੇ ਦੀ, ਉਹ ਨਹੀਂ ਮਾਰ।
ਲੈ, ਉਹਨੇ ਮਾੜੀ ਕਰਨੀ ਨਹੀਂ, ਇਹ ਜਿੰਨਾ ਮਰਜ਼ੀ ਭੌਂਕੀ ਜਾਵੇ, ਗਾਲਾਂ ਥੋੜੀਆਂ ਕੱਢਦਾ।
ਨਾ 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 ਨਾ। ਹਾਂ ਹਾਂ, ਇਹ ਤਾਂ ਹੈਗਾ।
ਰਾਤ ਨੂੰ ਮੂਤ ਪੀ ਕੇ ਤਾਂ ਜ਼ਿਆਦੇ ਬੋਲਦਾ।
ਉਹ ਤਾਂ ਬੱਬੂ ਕਹਿੰਦਾ ਸੀ, ਕਹਿੰਦਾ ਟਰੈਕਟਰ ਵੀ ਲਿਆਵਾਂਗੇ ਆਪਾਂ, ਵਧੀਆ ਸਮਾਂ ਵਾਧਾ ਕਰੇ।
ਭੈਣ ਦੇ ਖਸਮ ਦੇ ਆ ਮੂੰਹ ਛੋਡਲੇ ਹੀ ਪੀਂਦੇ ਨੇ ਲੋਕ ਲੋਕ ਕੇ ਸਾਰੇ, ਕਿਹੜਾ ਨਹੀਂ ਪੀਂਦਾ ਹੈਗਾ? ਤੀਵੀਂਬਾਜੀ ਇਹ ਕਰਦੇ ਨੇ, ਨਸ਼ੇ ਭਾਲ ਤੇ ਇਹ ਕਰਦੇ ਨੇ ਹੈ।
ਆਪੀ ਬੋਲ ਕੇ ਆਵਾਂ।
ਜੇ ਕੋਈ ਬੰਦਾ ਦੋ ਘੜੀ ਘਰੇ ਬਹਿ ਗਿਆ ਤਾਂ ਦੋ ਪੇਗੜੀਆਂ ਲਾ ਕੇ ਪਾਈ ਜਾਂਦਾ, ਹੁਣ ਤੁਸੀਂ ਮਾੜਾ ਗਿਣੀ ਜਾਂਦੇ ਹੋ।
ਸਾਰੀ ਰਾਤ ਭੌਂਕਦੇ ਤਾਂ ਨਹੀਂ ਤੇਰੇ ਵਾਂਗੂ ਮੂਤ ਪੀ ਕੇ।
ਆਪਣੇ ਤਾਂ ਚਾਚੀ ਮਗਰ ਹੀ ਪੈ ਰਹੇ ਨੇ ਸਾਰੇ ਲੋਕ।
ਜਿਹੜੇ ਪੀਂਦੇ ਨੇ ਚੁੱਪ ਕਰਕੇ ਪੈ ਜਾਂਦੇ ਨੇ।
ਆਪਣੇ ਤਾਂ ਆਪਦੇ ਮਗਰ ਪੈ ਰਹੇ ਨੇ। ਹੈਂ,
ਇਹਨੇ ਨਹੀਂ ਭਰਾਵਾ ਹਟਣਾ।
ਆਪਣੇ ਵਾਲਾ ਪ੍ਰਧਾਨ ਲਾ ਲੈ, ਉਹ ਮੇਰੇ ਇਹੋ ਜਿਹਾ ਮਗਰ ਪਿਆ, ਉਹ ਮੇਰੀਆਂ ਜੜ੍ਹਾਂ 'ਚ ਬੈਠਾ ਜੇ।
ਅੱਛਾ, ਤੂੰ ਪਰਚੀਆਂ ਕਾਹਦੀਆਂ ਕੱਟਦਾ ਇਹ ਤਾਂ ਦੱਸ ਦੇ, ਮੈਨੂੰ ਦੱਸਿਆ ਹੀ ਨਹੀਂ।
ਪਰਚੀਆਂ ਦਾ ਚਾਚੀ ਮੈਂ ਤੈਨੂੰ ਸਾਰੀ ਗੱਲ ਦੱਸਦਾ। ਸੁਨਾਮ ਸਿਲਮੇ 'ਚ ਲੱਗਣੀ ਹੈ ਫਿਲਮ ਬਾਬਾ ਜੀ ਦੀ।
ਅੱਛਾ
ਹਾਂ, ਉੱਥੇ ਮੈਂ ਆਪਣਾ ਜਿਹੜੇ ਛੋਲਿਆਂ ਤੇ ਕੜਾਹ ਦਾ ਲੰਗਰ ਲਾਉਣ ਨੂੰ ਫਿਰਦੇ ਆ ਸੂਜੀ ਦੇ ਦਾ ਅਸੀਂ।
ਅੱਛਾ, ਚਲੋ ਭਾਈ,
ਉਹਦੇ ਵਾਸਤੇ ਪਰਚੀਆਂ ਕੱਟਿਆ ਮੈਂ ਕੁਛ ਤਾਂ ਕੁਛ ਤੋਂ ਬਾਅਦ ਕਣਕ ਵਾਲ ਜਾਊਂਗਾ, ਉੱਥੇ ਕੱਟ ਕੇ ਆਊਂਗਾ। ਉਹ ਪ੍ਰਧਾਨ ਦੇਖ ਜੜਾਂ 'ਚ ਬੈਠਾ।
ਚੱਲ ਭਾਈ।
ਮੈਂ ਤਾਂ ਆਹ ਲੰਗਰ, ਮੈਂ ਤਾਂ ਕਿੱਦਾਂ ਦੀ ਸਲਾਹ ਕਰੀ ਜਾਂਦਾ, ਆਪ ਕੱਲ ਲਿਆ ਕੇ ਉੱਥੇ ਛੋਲੇ ਪੂਰੀਆਂ ਦਾ ਲੰਗਰ ਲਾਤਾ।
ਉਹ ਕੀ ਕਹਿੰਦਾ ਹੁਣ?
ਲੈ
ਤੇ ਧਰਨਾ ਧੁਰਨਾ ਲਾਉਂਗੇ ਓਏ?
ਧਰਨਾ ਕਾਹਨੂੰ ਚਾਚਾ, ਫਿਲਮ ਲੱਗੂਗੀ ਉੱਥੇ ਬਾਬਾ ਜੀ ਦੀ।
ਭੈਣ ਦੇ ਖਸਮਾਂ ਜਥੇਬੰਦੀ ਚ ਵਗ ਜਾਇਆ ਕਰੋ ਕਦੇ ਨਾ ਕਦੇ, ਉੱਥੇ ਲਾ ਲਿਆ ਕਰੋ ਲੰਗਰ।
ਅੱਛਾ, ਇਹਨੂੰ ਤੂੰ ਬੋਲੀ ਜਾਣ।
ਜਿੱਧਰ ਸਾਡੀ ਸੇਵਾ ਲੱਗੀ ਆ ਉੱਧਰ ਹੀ ਜਾਵਾਂਗੇ ਅਸੀਂ ਤਾਂ।
ਬੱਗੜਾ, ਮੇਰੀ ਗੱਲ ਸੁਣ, ਪ੍ਰਧਾਨਗੀ ਵਾਲੀ ਤਾਂ ਦਿਲ ਚੋਂ ਗੱਲ ਕੱਢ ਦੇ
ਉਹ ਤਾਂ ਚਾਚੀ ਮੈਂ ਕੱਢਤੀ, ਮੇਰੀਆਂ ਜੜਾਂ 'ਚ ਤਾਂ ਨਾ ਬੈਠੇ। ਜਦੋਂ ਮੈਂ ਲੰਗਰ ਕੜਾਹ ਛੋਲਿਆਂ ਦਾ ਲਾਉਣ ਲੱਗ ਰਿਹਾ, ਆਪ ਚੱਕ ਕੇ ਉੱਥੇ ਛੋਲੇ ਪੂਰੀਆਂ ਦਾ ਲਾਤਾ। ਚਾਚੀ ਦੇਖ ਲੈ, ਇਹ ਤਾਂ ਫਿਰ ਗੱਲਾਂ ਗਲਤ ਨੇ ਨਾ, ਉਹਦਾ ਖੁੰਦਕ ਹੋ ਗਈ।
ਭਾਈ, ਆਪਾਂ ਉਹਨੂੰ ਢਾਲ ਤਾਂ ਨਹੀਂ ਦਿੰਦੇ, ਜਿੰਨੇ ਜੋਗੇ ਹੈਗੇ ਆ ਪੰਜ ਸੱਤ ਸੌ ਤੈਨੂੰ ਮੈਂ ਜ਼ਰੂਰ ਦਿਓ।
ਕਾਹਦਾ ਲੰਗਰ ਲਾਉਂਗੇ ਓਏ? ਕੀ ਕਰੋਗੇ ਉੱਥੇ?
ਕੜਾਹ ਛੋਲਿਆਂ ਦਾ ਲਾਵਾਂਗੇ ਚਾਚਾ।
ਕਿਉਂ ਕੱਟ ਕੁੱਟ ਰੱਖਿਆ ਕੋਈ?
ਇਕੱਠ ਤਾਂ ਉਹਦੇ ਫਿਲਮ ਲੱਗੂ। ਅਸਲ ਦਾ ਚਾਚੀ ਮੈਨੂੰ ਲੱਗਦਾ ਫਿਲਮ ਕਿਹੜੀ ਲੱਗਣ ਦੇਣਗੇ, ਫਿਲਮ ਲੱਗਣੀ ਨਹੀਂ।
ਕਿਉਂ ਵਿਰੋਧ ਕਰਦੇ ਲੋਕ?
ਵਿਰੋਧ ਲੈ, ਵਿਰੋਧ ਕੌਣ ਕਰੂ ਚਾਚੀ? ਵਿਰੋਧਾਂ ਨਾਲ ਹੁਣ ਕੀ ਫਰਕ ਪੈਂਦਾ, ਉਹ ਤਾਂ ਰੋਜ਼ ਵਿਰੋਧ ਹੁੰਦਾ।
ਹਾਂ,
ਉਹ ਤਾਂ ਫੋਰਸ ਨਹੀਂ ਹੈਗੀ ਆਪਣੇ ਪ੍ਰਸ਼ਾਸਨ ਕੋਲੇ ਇੰਨੀ। ਜੇ ਫਿਲਮ ਲਾਉਣੀ ਹੈ ਚਾਰ ਜ਼ਿਲ੍ਹਿਆਂ ਦੀ ਪੁਲਿਸ ਚਾਹੀਦੀ ਹੈ ਚਾਚੀ ਉੱਥੇ, ਮਾਨਸਾ, ਬਰਨਾਲਾ, ਸੰਗਰੂਰ ਤੇ ਆਪਣਾ ਆਹ ਪਟਿਆਲਾ।
ਅੱਛਾ, ਹੈਂ,
ਹਾਂ, ਸੇ ਨਹੀਂ ਦਿਓ ਲਗਾ।
ਅੱਛਾ।
ਹਾਂ ਉਹ ਹੈ।
ਹੂੰ ਸਨੀ ਦਿਓਲ ਹੈ।
ਸਨੀ ਦਿਓਲ ਉਹਦੇ ਮੂਹਰੇ ਕੀ ਆ?
ਸਨੀ ਦਿਓਲ ਚਾਚੀ ਇਹਦੀ ਕੀ ਰੀਸ ਕਰੂ? ਸਨੀ ਦਿਓਲ ਤਾਂ ਕੱਲੀ ਆਹ ਬਸ ਆਹ ਬੋਲਦਾ ਹੈਗਾ ਕੱਲਾ।
ਗਦਰ ਗੁਦਰ ਬੋਲਦਾ, ਇਹਦੀ ਫਿਲਮ ਬੋਲੀ ਅੱਗੇ ਬਹੁਤ ਵਧੀਆ।
ਹੈਂ, ਹਾਂ, ਐ ਫਿਲਮ ਕਿਉਂ ਹੀ ਬਣ ਜਾਂਦੀ ਹੈ ਚਾਚੀ? ਹੈਂ, ਫਿਲਮ ਪਹਿਲਾਂ ਲਿਖਣੀ ਪੈਂਦੀ ਹੈ, ਬਾਬਾ ਜੀ ਲਿਖਦੇ ਵੀ ਆਪ ਨੇ।
ਚਲੋ ਓਏ ਗਪਾਉ ਪੰਖ
ਅੱਛਾ,
ਹਾਂ, ਫਿਰ ਉਹ ਮੁੰਡਾ ਉੱਥੇ ਟੈਲੀਵਿਜ਼ਨ ਜਾਂ ਦੇਖਦਾ ਹੁੰਦਾ ਬੈਠਾ, ਡਾਇਰੈਕਟਰ
ਭਾਈ ਦੇ ਖਸਮ।
ਹਾਂ,
ਡਾਇਰੈਕਟਰ ਵੀ ਬਾਬਾ ਜੀ ਆਪ ਨੇ, ਠੀਕ ਹੈ, ਸਾਰਾ ਕੁਝ ਬਾਬਾ ਜੀ ਆਪ ਹੀ ਕਰਦੇ ਨੇ।
ਐਨੇ ਗੁਣ ਨਿਰਾਲੇ ਬਾਬੇ ਵਿੱਚ।
ਪ੍ਰੀਤ,
ਹਾਂ, ਬਾਬਾ ਜੀ ਗਾਉਂਦੇ ਆਪ ਨੇ ਫਿਲਮ 'ਚ,
ਓ ਕੁੜੀਏ,
ਅੱਛਾ,
ਗਾਉਂਦੇ ਆਪ ਨੇ, ਵਜਾਉਂਦੇ ਆਪ ਨੇ। ਵਜਾਉਂਦੇ ਤਾਂ ਬਾਬਾ ਜੀ ਇਹੋ ਜਿਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਨਿਕਲਦੀਆਂ ਨੇ ਜਦੋਂ ਬਾਬਾ ਜੀ ਵਜਾਉਂਦੇ ਨੇ,
ਚਲੋ
ਓਏ ਭੈਣ ਦੇ ਖਸਮ ਨੂੰ ਮੈਂ ਜੁੱਤੀ ਮਾਰੂ ਕੱਢ ਕੇ।
ਬਾਜਾ ਵਜਾ ਲੈਂਦੇ ਨੇ।
ਕੰਜਰ ਦਾ ਸਾਡੀ ਨੂੰਹ ਫਿਰਦੀ ਆ, ਤੂੰ ਤੂੰ ਚਾਵਲਾ ਮਰੀ ਜਾਂਦਾ, ਵਜਾਉਣਾ ਕੀ ਹੁੰਦਾ ਓਏ?
ਸਾਜ਼ ਸਾਰੇ ਵਜਾ ਲੈਂਦੇ ਨੇ ਬਾਬਾ ਜੀ ਆਪ।
ਆ ਬਣਿਆ ਠੁੱਕਦਾ ਨਾਲੇ ਹੋਰ।
ਦੇਖ ਲੈ।